ਦਰਦਨਾਕ ਅਤੇ ਮੰਦਭਾਗੀ ਖਬਰ ਟਾਂਡਾ ਦੇ ਮੁਹੱਲਾ ਅਹੀਆਪੁਰ ਤੋਂ ਹੈ, ਜਿੱਥੇ ਮਿਹਨਤਕਸ਼ ਪ੍ਰਵਾਸੀ ਪਰਿਵਾਰ ਤੇ ਮੁਸੀਬਤਾਂ ਦਾ ਪਹਾੜ ਉਸ ਵਕਤ ਟੁੱਟ ਪਿਆ, ਜਦੋਂ ਸਵੇਰੇ ਤੜਕਸਾਰ ਦੋ ਮੰਜ਼ਿਲਾ ਪੁਰਾਣੇ ਘਰ ਦੀ ਛੱਤ ਡਿੱਗ ਜਾਣ ਨਾਲ ਪਿਤਾ ਅਤੇ ਉਸ ਦੀਆਂ ਦੋ ਧੀਆਂ ਦੀ ਜਾਨ ਚਲੀ ਗਈ ਅਤੇ ਪਰਿਵਾਰ ਦੇ ਤਿੰਨ ਜੀਅ ਜ਼ਖਮੀ ਹੋ ਗਏ। ਗੱਲਬਾਤ ਰਾਹੀਂ ਜੇਰੇ ਇਲਾਜ ਪਰਿਵਾਰ ਦੀ ਮਹਿਲਾ, ਮਕਾਨ ਮਾਲਕ ਅਤੇ SHO Tanda ਨੇ ਦੱਸਿਆ ਕਿ ਪ੍ਰਵਾਸੀ ਸ਼ੰਕਰ ਮੰਡਲ ਆਪਣੀ ਪਤਨੀ ਅਤੇ ਚਾਰ ਧੀਆਂ ਸਮੇਤ ਇਸ ਪੁਰਾਣੇ ਘਰ ਵਿੱਚ ਰਹਿੰਦਾ ਸੀ ਅਤੇ ਮਿਹਨਤ ਮਜ਼ਦੂਰੀ ਕਰ ਗੁਜ਼ਰ ਬਸਰ ਕਰ ਰਿਹਾ ਸੀ ਕਿ ਅੱਜ ਸਵੇਰੇ ਅਚਾਨਕ ਘਰ ਦੀ ਛੱਤ ਡਿੱਗਣ ਨਾਲ ਸ਼ੰਕਰ ਮੰਡਲ ਅਤੇ ਉਸ ਦੀਆਂ ਦੋ ਧੀਆਂ ਦੀ ਜਾਨ ਚਲੀ ਗਈ ਅਤੇ ਉਸ ਦੀ ਪਤਨੀ ਅਤੇ ਦੋ ਧੀਆਂ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਲੋਕਾਂ ਦੀ ਮਦਦ ਦੇ ਨਾਲ ਐਂਬੂਲੈਂਸ ਰਾਹੀਂ ਹਸਪਤਾਲ ਦਾਖਲ ਕਰਵਾਇਆ ਗਿਆ। ਪਰਿਵਾਰ ਤੇ ਟੁੱਟੇ ਦੁੱਖਾਂ ਦੇ ਪਹਾੜ ਨਾਲ ਪਰਿਵਾਰ ਅਤੇ ਇਲਾਕੇ ਵਿੱਚ ਮਾਹੌਲ ਗਮਗੀਨ ਹੋ ਗਿਆ।
ਮੇਰਾ ਨਾਮ ਭਾਈ ਵਿਕਾਸ ਕੁਮਾਰ ਆ।
ਵਿਕਾਸ ਜੀ, ਕੀ ਮਾਮਲਾ ਹੈ ਤੁਹਾਡਾ ਜਿਹੜਾ ਮਕਾਨ?
ਮਾਮਲਾ ਭਾਈ, ਇਹ ਮਕਾਨ, ਇਹ ਪ੍ਰਵਾਸੀ ਮਜ਼ਦੂਰ ਇੱਥੇ ਸਾਡੇ ਕੋਲ ਕਿਸੇ ਦਿਹਾੜੀ ਕਰਨ ਆਏ ਸੀ ਇਹ। ਇਹਨਾਂ ਨੇ ਪੁੱਛਿਆ ਵੀ ਮਕਾਨ ਭਾਈ ਤੁਹਾਡੇ ਕੋਲ ਹੈਗਾ ਆ? ਮੈਂ ਕਿਹਾ ਵੀ ਮਕਾਨ ਆ ਹੈਗਾ ਮੇਰੇ ਕੋਲ, ਪੁਰਾਣਾ ਮਕਾਨ ਆ। ਕਹਿੰਦਾ ਜੇ ਸਾਨੂੰ ਮਿਲ ਜੂਗਾ ਤੇ ਸਾਨੂੰ ਥੋੜੇ ਕੁ ਦਿਨਾਂ ਬਾਅਦ ਟਾਈਮ ਪਾਸ ਕਰਨ ਨੂੰ ਦੇ ਦਿਓ। ਤੇ ਹੁਣ 4-5 ਦਿਨ, 5-7 ਦਿਨ ਮੈਂ ਪਹਿਲਾਂ ਇਹਨਾਂ ਨੂੰ ਕਿਹਾ ਵੀ ਸੀ, ਮੈਂ ਕਿਹਾ ਭਾਈ ਮਕਾਨ ਖਸਤਾ ਆ, ਮਕਾਨ ਇਹ ਵਿਹਲਾ ਕਰ ਦਿਓ ਇਹ। ਕਹਿੰਦਾ ਕੋਈ ਨਹੀਂ ਭਾਈ, ਕਮਰਾ ਮੈਂ ਦੇਖ ਕੇ ਤੇ ਇੱਕ ਅੱਧੇ ਦਿਨ ਕੋਲ ਵਿਹਲਾ ਕਰ ਦਿੰਦਾ ਆ। ਜਿਹਦੇ ਵਿੱਚ ਅੱਜ ਉਹ ਹਾਦਸਾ ਵਾਪਰ ਗਿਆ, ਦੋ ਬੱਚੀਆਂ, ਇੱਕ ਉਹਨਾਂ ਦਾ ਬਾਪ ਪੂਰਾ ਹੋ ਗਿਆ, ਦੋ ਬੱਚੀਆਂ ਠੀਕ ਆ, ਉਹਨਾਂ ਦੀ ਮਿਸਿਜ਼ ਵੀ ਠੀਕ ਹੈਗੀ ਆ।
ਰੈਸਕਿਊ ਕਿਹਨਾਂ ਨੇ ਕੀਤਾ?
ਰੈਸਕਿਊ ਅਸੀਂ ਆਪ ਕੀਤਾ ਭਾਜੀ।
ਕੋਈ ਪ੍ਰਸ਼ਾਸਨਿਕ ਮਦਦ ਆਈ?
ਪ੍ਰਸ਼ਾਸਨ ਐਂਬੂਲੈਂਸ ਆਈ ਸੀ ਸਰਕਾਰੀ, ਹਾਂਜੀ।
छह मेंबर थे, एकदम ही डिगा था। रात को 11:30 बजे वो गुआंढिया थे, वो स्लैब ठोक रहे थे तो कंध में मार रहे थे, तो हमने बोले कदो स्लैब ठोक देगा, वो स्लैब गिर गया है 11:30 बजे, तो चुप कर गया। तो हम लोग भी अच्छे खासे सो गए थे, हम किसी को आवाज़ नहीं लगाए थे। फिर लाइट कर चल गए थे 5:30 बजे, तो फिर हम लोग उठ के बैठे थे। फिर घर वाला भी बैठा था और जो सबसे छोटी गुड़िया थी पूजा, वो भी उठी थी मेरे नाल ही। फिर वो सोने चल गए, मैं भांडे पुंडे धो के सारे काम करके तो नहा के मैं पौड़ी पे चढ़न लग रही थी कि एकदम ही छत डिग गया हैगा। गुड़िया थी।
और एक आपका?
एक मेरा हस्बैंड था।
वहाँ दब गए?
वो दब गए थे। काला मेरे को भी ਸੱਟ लगे है पैर में।
काला।
अड़ोस पड़ोस के ने लोगों ने सारे ने ਕੱਢਾ था। नहीं तो खुद हम लोग काम करते थे, मजदूर आदमी थे। मेरा तो बेटा तो कोई था नहीं, गुड़िया ही थे सारे। हम घर में काम करते थे, खाना खुना बनाते थे। पहले लेबर का काम भी करते थे, फिर लेबर का छोड़ दिए थे, घर में काम करती थी मैं। मेरा हस्बैंड लेबर का काम करता है, मिस्त्री दनाली।
ਹਾਂਜੀ, ਸਵੇਰੇ 7:30 ਵਜੇ ਸਾਡੇ ਕੋਲ ਤਿੰਨ ਮਰੀਜ਼ ਲੈ ਕੇ ਆਈ 108। ਉਹਦੇ ਵਿੱਚ ਦੋ ਮਰੀਜ਼ ਜਿਹੜੇ ਹੈ ਬ੍ਰੌਡ ਡੈਡ ਹੀ ਹੈਗੇ ਆ, ਤੇ ਫਾਦਰ ਤੇ ਉਹਨਾਂ ਦੀ ਬੇਟੀ, ਤੇ ਜਿਹੜੀ ਮਦਰ ਹੈਗੀ ਹੈ ਉਹ ਸਟੇਬਲ ਹੈ, ਕੰਡੀਸ਼ਨ ਸਟੇਬਲ ਹੈਗੀ ਹੈ। ਸਾਡੇ ਕੋਲ ਤਿੰਨ ਹੀ ਮਰੀਜ਼ ਆਏ ਇਸ ਵਕਤ।
ਅੱਜ ਇੱਕ ਸਵੇਰੇ ਕੋਈ 5:30 6 ਵਜੇ ਦੇ ਕਰੀਬ ਇੱਕ ਘਟਨਾ ਜਿਹੜੀ ਬਹੁਤ ਮੰਦਭਾਗੀ ਘਟਨਾ ਵਾਪਰੀ, ਜਿਹਦੇ ਵਿੱਚ ਇੱਕ ਪਰਿਵਾਰ ਦੇ ਤਿੰਨ ਜੀ ਜਿਹੜੇ ਆ ਜੀ ਉਹਨਾਂ ਦੀ ਡੈਥ ਹੋ ਗਈ ਹੈ। ਮਤਲਬ ਘਰ ਦਾ ਜਿਹੜਾ ਮੁਖੀ ਸੀਗਾ ਤੇ ਦੋ ਉਹਨਾਂ ਦੀਆਂ ਬੇਟੀਆਂ, ਤੇ ਜਿਹੜੇ ਤਿੰਨ ਨੇ ਉਹ ਜੇਰੇ ਇਲਾਜ ਨੇ ਜੀ, ਉਹ ਵੈਸੇ ਖਤਰੇ ਤੋਂ ਬਾਹਰ ਨੇ। ਤੇ ਜਿਹੜਾ ਇਹ ਮਕਾਨ ਹੈ ਜੀ, ਇਹ ਤਿੰਨ ਮੰਜ਼ਿਲਾ ਮਕਾਨ ਸੀਗਾ ਤੇ ਕਾਫੀ ਮਤਲਬ ਪੁਰਾਣਾ ਹੋਣ ਕਰਕੇ, ਜਿਹੜਾ ਕੰਡਮ ਹਾਲਤ ਵਿੱਚ ਹੋਣ ਕਰਕੇ ਇਹ ਹਾਦਸਾ ਹੋਇਆ। ਬਾਕੀ ਅਸੀਂ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਾਂ ਲੋਕਲ ਪਬਲਿਕ ਦਾ ਬਹੁਤ ਉਹਨਾਂ ਨੇ ਮਤਲਬ ਕਰਕੇ ਜਿਹੜਾ ਰਿਕਵਰ ਕੀਤਾ ਬੰਦਿਆਂ ਨੂੰ ਵਿੱਚੋਂ, ਤੇ ਬਾਕੀ ਦਾ ਟ੍ਰੀਟਮੈਂਟ ਚੱਲ ਰਿਹਾ ਜੀ। ਤੇ ਮੈਨੂੰ ਜਦੋਂ ਫੋਨ ਆਇਆ, ਮੈਂ ਵੀ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਕਾਲ ਕੀਤੀ, ਸਾਡੀ ਗੱਡੀ ਵੀ ਮੌਕੇ ਤੇ ਪਹੁੰਚੀ, ਅਸੀਂ ਖੁਦ ਵੀ ਗਏ। ਤੇ ਬਾਕੀ ਵੀ ਜਿਹੜਾ ਲੋਕਲ ਜਿਹੜਾ ਲੋਕਾਂ ਨੇ ਨੇੜਿਓਂ ਮਤਲਬ ਕਾਫੀ ਹਿੰਮਤ ਕਰਕੇ ਜਿਹੜਾ ਉਹਨਾਂ ਨੂੰ ਵਿੱਚੋਂ ਕੱਢਿਆ ਬਾਹਰ ਤੇ ਹਸਪੀਟਲ ਜਿਹੜਾ ਭੇਜਿਆ ਇਮੀਡੀਏਟ।